ਕਹਿ ਸਕਦੇ ਹਾਂ ਕਿ ਜਿੱਤ ਹਾਸਿਲ ਹੋਈ ਹੈ, ਜਿੱਦਾਂ ਤੁਸੀਂ ਪੂਰੇ ਆંકੜੇ ਦਿੱਤੇ, ਨੌਂ ਸੌ ਨੌਂ ਸੌ ਇਕਸਠ ਜਿਹੜੇ ਵਾਰਡ ਨੇ, ਹਾਲਾਂਕਿ ਨੌਂ ਸੌ ਸਤੱਤਰ ਸੀਗੇ, ਨੌਂ ਸੌ ਇਕਸਠ ਨੌਂ ਸੌ ਇਕਸਠ ਵਾਰਡ ਦੇ ਵਿੱਚ ਕਾਫੀ ਵੱਡੀ ਪਰਸੈਂਟੇਜ ਅਸੀਂ ਕਰੀਏ, ਪਚਵੰਜਾ ਪਰਸੈਂਟ ਕਾਫੀ ਵੱਡੀ ਹੁੰਦੀ ਹੈ। ਕਿਸ ਤਰ੍ਹਾਂ ਤੁਸੀਂ ਵੇਖਦੇ ਹੋ? ਹਾਲਾਂਕਿ ਲੋਕਾਂ ਨੂੰ ਗੁੰਮਰਾਹ ਵੀ ਕੀਤਾ ਗਿਆ, ਜਿੱਦਾਂ ਤੁਸੀਂ ਇਲਜ਼ਾਮ ਲਾਇਆ, ਕਾਫੀ ਚੀਜ਼ਾਂ ਨੂੰ ਲੈ ਕੇ ਹੰਗਾਮਾ ਵੀ ਹੋਇਆ, ਕੁੱਟਮਾਰ ਵੀ ਹੋਈ, ਕਈ ਚੀਜ਼ਾਂ ਹੋਈ, ਲੇਕਿਨ ਇਸ ਵਿਚਾਲੇ ਜਿਹੜੀ ਪਰਸੈਂਟੇਜ ਆਈ ਹੈ, ਜਿਹੜੀ ਜਿੱਤ ਹੋਈ ਹੈ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਉਹ ਕਾਫੀ।
ਦੇਖੋ, ਮੈਂ ਸਮਝਦਾ ਕਿ ਏਡੀ ਵੱਡੀ ਜਿੱਤ, ਇੰਨੀ ਸਾਫ਼ ਸੁਥਰੀ ਇਲੈਕਸ਼ਨ ਅੱਜ ਤੱਕ ਕਦੇ ਪੰਜਾਬ ਦੇ ਲੋਕਾਂ ਨੇ ਨਹੀਂ ਦੇਖੀ ਹੋਣੀ ਕਿ ਇੰਨੀ ਫੇਅਰ ਇਲੈਕਸ਼ਨ ਹੋਣ ਦੇ ਬਾਵਜੂਦ ਨੌ ਸੌ ਇਕਾਹਠ ਵਾਰਡ ਜਿੱਥੇ ਰਿਜ਼ਲਟ ਆ ਚੁੱਕਿਆ, ਉਹ ਚੋਂ ਪੰਜ ਸੌ ਬਾਈ ਵਾਰਡਾਂ ਦੇ ਵਿੱਚ, ਯਾਨੀ ਕਿ ਪਚਵੰਜਾ ਪਰਸੈਂਟ ਵਾਰਡਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ। ਕਾਂਗਰਸ ਮਹਿਜ਼ ਇੱਕ ਸੌ ਇਕਾਨਵੇਂ ਤੇ ਸਿਰਫ ਵੀਹ ਪਰਸੈਂਟ ਦੇ ਉੱਪਰ ਆ। ਸੋ ਇਹ ਇੱਕ ਐਡਾ ਵੱਡਾ ਮੈਂਡੇਟ ਹੈ ਜਿਹੜਾ ਸ਼ਾਇਦ ਇੰਨੀ ਸ਼ਾਂਤੀਪੂਰਵਕ ਇਲੈਕਸ਼ਨ ਦੇ ਵਿੱਚ ਕਦੇ ਕਿਸੇ ਨੇ ਨਾ ਦੇਖਿਆ ਹੋਵੇ। ਜਿਹੜੀਆਂ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਨੇ, ਉਹਦੇ ਵਿੱਚੋਂ ਇਕਤਾਲੀ ਦੇ ਵਿੱਚੋਂ ਅਸੀਂ ਇਕੱਤੀ ਦੇ ਉੱਪਰ ਕਲੀਅਰ ਕੱਟ ਜਿੱਤ ਚੁੱਕੇ ਹਾਂ। ਕਾਂਗਰਸ ਮਹਿਜ਼ ਦੋ ਦੇ ਉੱਪਰ ਹੈ, ਬੀਜੇਪੀ ਇੱਕ ਤੇ ਵੀ ਨਹੀਂ, ਅਕਾਲੀ ਦਲ ਇੱਕ ਤੇ ਵੀ ਨਹੀਂ, ਅੱਠ ਨੇ ਜਿਹੜੀਆਂ ਉਹਨਾਂ ਦੇ ਟਾਈ ਹੈ, ਯਾਨੀ ਕਿ ਹਜੇ ਕਲੀਅਰ ਕੱਟ ਮੈਜੋਰਿਟੀ ਨਹੀਂ ਹੈਗੀ। ਸੋ ਮੈਂ ਸਮਝਦਾ ਕਿ ਇੰਨੀ ਵੱਡੀ ਕਲੈਰਿਟੀ ਦੇ ਨਾਲ ਜਿੱਤ ਤਾਂ ਹੀ ਸੰਭਵ ਹੋ ਸਕੀ ਹੈ ਕਿਉਂਕਿ ਲੋਕਾਂ ਦਾ ਵਿਸ਼ਵਾਸ ਬਣ ਚੁੱਕਿਆ ਕਿ ਜੇ ਵਿਕਾਸ ਕਰਨਾ ਹੈ, ਵਿਕਾਸ ਕਰਵਾਉਣਾ ਹੈ ਤੇ ਆਮ ਆਦਮੀ ਪਾਰਟੀ ਹੀ ਇੱਕ ਜ਼ਰੀਆ।
ਕਿਉਂਕਿ ਸਰ, ਇਹ ਜਿਹੜੇ ਇਲੈਕਸ਼ਨ ਨੇ, ਲੋਕਾਂ ਨੂੰ ਬੇਸਿਕ ਕਮਿਊਨਿਟੀਜ਼, ਚਾਹੇ ਉਹ ਪੀਣ ਦਾ ਪਾਣੀ ਹੋਵੇ, ਰੋਡਸ ਹੋਣ, ਇਸ ਤਰ੍ਹਾਂ ਦੀ ਸਾਰੀ ਚੀਜ਼ਾਂ ਲੋਕਾਂ ਨੂੰ ਬੇਸਿਕ ਕਮਿਊਨਿਟੀਜ਼ ਮਿਲਣ। ਕਿਸ ਤਰ੍ਹਾਂ ਤੁਸੀਂ ਹੁਣ ਮੀਟਿੰਗਸ ਕਰ ਰਹੇ ਹੋ? ਜਿਹੜੇ ਵੀ ਨਵੇਂ ਜਿੱਤੇ ਨੇ ਤੁਹਾਡੇ ਕਾਉਂਸਲਰਸ ਨੇ ਜਾਂ ਫਿਰ ਹੋਰ ਨੇ, ਉਹਨਾਂ ਨਾਲ ਮੀਟਿੰਗ ਕਰ ਰਹੇ, ਇੱਕ ਰੋਡ ਮੈਪ ਤਿਆਰ ਕੀਤਾ ਜਾ ਰਿਹਾ?
ਬਿਲਕੁਲ ਜੀ ਬਿਲਕੁਲ, ਰੋਡ ਮੈਪ ਹੈ ਜਿਹੜਾ ਉਹ ਆਲਰੇਡੀ ਤਿਆਰ ਹੈ। ਉਹਨਾਂ ਨਾਲ ਮੀਟਿੰਗਸ ਕਰਕੇ ਇੱਕ ਵਾਰੀ ਜਦੋਂ ਪ੍ਰਧਾਨ ਤੇ ਮੇਅਰ ਥਾਪੇ ਜਾਣਗੇ, ਉਸ ਤੋਂ ਬਾਅਦ ਇਹਨਾਂ ਸ਼ਹਿਰਾਂ ਦੇ ਵਿਕਾਸ ਕਾਰਜਾਂ ਦੀ ਸਪੀਡ ਦੇ ਵਿਕਾਸ ਕਾਰਜਾਂ ਦੀ ਸਪੀਡ ਹੈ ਜਿਹੜੀ ਉਹ ਦੁੱਗਣੀ ਤਿੱਗਣੀ ਕੀਤੀ ਜਾਊਗੀ।
ਕੰਗ ਸਾਹਿਬ, ਇੱਕ ਸਵਾਲ ਤੁਹਾਡੇ ਤੋਂ ਹੈ। ਕੱਲ ਜਿਹੜਾ ਵੀ ਹਾਦਸਾ ਹੋਇਆ, ਦੋ ਅਨਫੋਰਚੂਨੇਟ ਮੌਤਾਂ ਹੋ ਚੁੱਕੀ ਹੈ। ਤੁਸੀਂ ਵੀ ਗਏ ਸੀਗੇ ਕੱਲ, ਪਰਮਿਸ਼ਨ ਨਹੀਂ ਸੀ ਉਸ ਬਿਲਡਿੰਗ ਦੀ, ਕੋਈ ਪਰਮਿਸ਼ਨ ਨਹੀਂ ਸੀ। ਇਹ ਚੀਜ਼ਾਂ ਅੱਗੇ ਨਾ ਹੋਣ, ਉਸ ਨੂੰ ਲੈ ਕੇ ਕੋਈ?
ਦੇਖੋ, ਲੋਕਲ ਪ੍ਰਸ਼ਾਸਨ ਨੇ ਐਫ ਆਈ ਆਰ ਦਰਜ ਕਰਤੀ ਹੈ ਜਿਹੜੇ ਬੰਦਿਆਂ ਦੀ ਉਹ ਇਲੀਗਲ ਕੰਸਟਰਕਸ਼ਨ ਸੀਗੀ, ਔਰ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਜਿਵੇਂ ਇਵੇਂ ਦੀਆਂ ਜਿਹੜੀਆਂ ਵੀ ਕੋਈ ਇਲੀਗਲ ਕੰਸਟਰਕਸ਼ਨ ਹੋਣਗੀਆਂ, ਉੱਤੇ ਬਹੁਤ ਸਖਤ ਨੋਟਿਸ ਵੀ ਲਿਆ ਜਾਊਗਾ, ਐਕਸ਼ਨ ਵੀ ਹੋਊਗਾ। ਬਾਕੀ ਰਾਹਤ ਕਾਰਜ ਹਜੇ ਚੱਲ ਰਿਹਾ ਉੱਥੇ।
ਪ੍ਰਤਾਪ ਬਾਜਵਾ ਜੀ ਪਹੁੰਚੇ ਸੀਗੇ, ਉਹਨਾਂ ਨੇ ਸਿੱਧਾ ਇਲਜ਼ਾਮ ਲਾਇਆ ਸਰਕਾਰ ਤੇ ਕਿ ਸਰਕਾਰ ਨੂੰ ਪਹਿਲਾਂ ਵੀ ਦੇਖਣਾ ਚਾਹੀਦਾ, ਇੱਥੇ ਸਿੱਧਾ ਸਿੱਧਾ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜ਼ਿੰਮੇਵਾਰ ਹੈ, ਤੁਸੀਂ ਦੂਜੇ ਤੇ ਪਰਚਾ ਕਰਦੇ ਹੋ, ਖੁਦ ਦੇ ਅਧਿਕਾਰੀਆਂ ਤੇ ਕਿਉਂ ਨਹੀਂ ਕਰਦੇ ਪਰਚਾ?
ਇਹ ਜੀ ਇਨਵੈਸਟੀਗੇਸ਼ਨ ਤਾਂ ਹੋ ਜਾਂਦਾ ਨਾ ਜੀ। ਮੈਂ ਬਾਜਵਾ ਸਾਹਿਬ ਨੂੰ ਕਹੂੰਗਾ ਕਿ ਉਹ ਦੁੱਖ ਵੰਡਾਉਣ ਗਏ ਸੀ ਜਾਂ ਸਿਆਸੀ ਰੋਟੀਆਂ ਸੇਕਣ ਗਏ ਸੀਗੇ? ਹਜੇ ਤਾਂ ਉਹਨਾਂ ਨੂੰ ਜਿਹੜੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਉਹਨਾਂ ਦੇ ਪਰਿਵਾਰਾਂ ਨੂੰ ਸੰਭਾਲ ਲਈਏ, ਜਿਹੜੇ ਕੋਈ ਜ਼ਖਮੀ ਨੇ ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਸੰਭਾਲ ਲਈਏ। ਜੋ ਵੀ ਜਿਵੇਂ ਕੰਗ ਸਾਹਿਬ ਦੱਸ ਹੀ ਚੁੱਕੇ ਨੇ ਕਿ ਜੋ ਐਜ਼ ਪਰ ਲਾਅ ਜੋ ਕਾਨੂੰਨ ਬਣਦਾ ਹੋਏਗਾ, ਉਹ ਉਹਦੇ ਮੁਤਾਬਕ ਐਕਸ਼ਨ ਲਿਆ ਜਾਊਗਾ। ਜੇ ਕਿਸੇ ਨੇ ਕੋਈ ਵੀ ਇਲੀਗਲ ਐਕਟੀਵਿਟੀ ਕੀਤੀ ਹੈ, ਉਹ ਉਹਦੇ ਉੱਪਰ ਐਕਸ਼ਨ ਵੀ ਹੋਊਗਾ ਤੇ ਗਾਂਹ ਨੂੰ ਇਹ ਨਾ ਹੋਵੇ ਉਹਦੀ ਜਿਹੜੀ ਪ੍ਰੀਕਾਸ਼ਨਸ ਔਰ ਪ੍ਰੀਵੈਂਸ਼ਨਸ ਨੇ ਉਹ ਵੀ ਲਈਆਂ ਜਾਣਗੀਆਂ।
ਉਹਨਾਂ ਨੇ ਇੱਕ ਹੋਰ ਇਲਜ਼ਾਮ ਲਾਇਆ ਕਿ ਪ੍ਰਸ਼ਾਸਨ ਕੋਲ, ਸਰਕਾਰ ਕੋਲ ਇੰਨਾ ਵੀ ਜਿਹੜਾ ਹੈਗਾ ਮੈਨ ਪਾਵਰ ਨਹੀਂ, ਉਹ ਬਾਹਰ ਤੋਂ ਬਣਾਇਆ ਗਿਆ। ਐਨਡੀਆਰਐਫ ਉੱਥੇ ਪਹੁੰਚੀ ਹੈ, ਆਰਮੀ ਨੇ ਮੋਰਚਾ ਸੰਭਾਲਿਆ, ਪ੍ਰਸ਼ਾਸਨ ਦੇ ਕੋਲ ਹੈ ਹੀ ਨਹੀਂ ਕੁਝ।
ਨਹੀਂ ਤੇ ਫਿਰ ਜਿਹੜੀ ਐਨਡੀਆਰਐਫ ਹੈ, ਉਹ ਪ੍ਰਸ਼ਾਸਨ ਦਾ ਹਿੱਸਾ ਨਹੀਂ? ਆਰਮੀ ਹੈ, ਉਹ ਆਰਮੀ ਦਾ ਅ, ਦੇ ਰਿਲੀਫ ਵਰਕਸ ਦਾ ਹਿੱਸਾ ਨਹੀਂ ਹੈਗਾ? ਬਾਜਵਾ ਸਾਹਿਬ ਅ, ਬੜੇ ਸੀਨੀਅਰ ਲੀਡਰ ਨੇ, ਉਹ ਇਹੋ ਜਿਹੀਆਂ ਹਲਕੀਆਂ ਗੱਲਾਂ ਕਿਉਂ ਕਰ ਰਹੇ ਨੇ, ਮੈਨੂੰ ਸਮਝ ਨਹੀਂ ਆ ਰਹੀ ਹੈਗੀ।
ਤੇ ਤੁਸੀਂ ਵੀ ਸਰ ਉੱਥੇ ਜਾਓਗੇ? ਤੁਸੀਂ ਜਿੱਦਾਂ ਕਿਹਾ ਕਿ ਉੱਥੇ ਅ, ਜਿਹੜਾ
ਜੀ ਜੀ ਅਸੀਂ ਅਸੀਂ ਪਹਿਲਾਂ ਚਮਕੌਰ ਸਾਹਿਬ ਮੱਥਾ ਟੇਕਣ ਜਾਵਾਂਗੇ, ਪਵਿੱਤਰ ਧਰਤੀ ਨੂੰ ਨਮਨ ਕਰਨ ਜਾਵਾਂਗੇ ਅ, ਔਰ ਉਸ ਤੋਂ ਬਾਅਦ ਫਿਰ ਮੋਹਾਲੀ ਜਾਵਾਂਗੇ।